ਭਗਵੰਤ ਮਾਨ ਦੀ ਸਰਕਾਰ ਕੇਜਰੀਵਾਲ ਸਾਹਿਬ ਦੇ ਇਸ਼ਾਰਿਆਂ ਤੇ ਕੱਲਾ ਡਾਂਸ ਹੀ ਨਹੀਂ ਕਰ ਰਹੀ, ਪੰਜਾਬ ਦੀ ਜ਼ਮੀਨ ਤੇ ਦਿਨ ਦਿਹਾੜੇ ਡਾਕਾ ਮਾਰਿਆ ਜਾ ਰਿਹਾ। ਔਰ ਇਹ ਡਾਕਾ ਕਾਨੂੰਨ ਨੂੰ ਤੋੜ ਕੇ ਕਿਸਾਨਾਂ ਦੀ ਫਸਲ ਵਾਲੀ ਜ਼ਮੀਨ ਤੇ ਨਕਸ਼ੇ ਬਣਾ ਕੇ ਕਬਜ਼ਾ ਕਰਨ ਦੀ ਯੋਜਨਾ ਹੈ। ਇਹ ਲੈਂਡ ਪੁਲਿੰਗ ਨਹੀਂ, ਇਹ ਲੈਂਡ ਲੁੱਟ ਯੋਜਨਾ ਔਰ ਭਾਰਤੀ ਜਨਤਾ ਪਾਰਟੀ ਇਹਦਾ ਡਟ ਕੇ ਵਿਰੋਧ ਕਰੇਗੀ। ਅਸੀਂ ਲੋਕਤਾਂਤਰਿਕ ਤਰੀਕੇ ਨਾਲ ਸ਼ਾਂਤੀਮਈ ਅੰਦੋਲਨ ਵੀ ਕਰਾਂਗੇ, ਕੋਰਟ ਜਾਣਾ ਪਏਗਾ ਤੇ ਕੋਰਟ ਵੀ ਜਾਵਾਂਗੇ। ਜਿਹੜੇ ਵੀ ਕਨਸਟੀਟਿਊਸ਼ਨਲ ਰਾਈਟਸ ਨੇ, ਉਹ ਅਸੀਂ ਕਿਸਾਨਾਂ ਦੇ ਹਿੱਤ 'ਚ ਉਹ ਸਾਰੇ ਕਨਸਟੀਟਿਊਸ਼ਨਲ ਜਿਹੜੇ ਸਾਡੇ ਰਾਈਟਸ ਨੇ, ਉਹਨਾਂ ਦਾ ਅਸੀਂ ਪ੍ਰਯੋਗ ਕਰਾਂਗੇ। ਕਿਸੇ ਵੀ ਸੂਰਤ 'ਚ 1 ਇੰਚ ਵੀ ਜ਼ਮੀਨ ਜ਼ਬਰਦਸਤੀ ਕਿਸਾਨ ਕੋਲੋਂ ਖੋਹਣ ਨਹੀਂ ਦਿੱਤੀ ਜਾਏਗੀ। ਔਰ ਜਿਸ ਤਰ੍ਹਾਂ ਯੋਜਨਾ ਬਣਾ ਕੇ, ਸਕੀਮ ਬਣਾ ਕੇ, ਸ਼ੜਯੰਤਰ ਬਣਾ ਕੇ, ਤਿਲਸਮ ਬਣਾ ਕੇ ਕਿਸਾਨਾਂ ਨੂੰ ਭਸਮਾਨ ਦੇ ਝੂਠੇ ਭਰਮ ਪੈਦਾ ਕੀਤੇ ਜਾ ਰਹੇ, ਇਹਨਾਂ ਨੂੰ ਅਸੀਂ ਨੰਗਾ ਕਰਾਂਗੇ। ਭਗਵੰਤ ਮਾਨ ਸਾਹਿਬ, ਇਹ 50,000 ਏਕੜ ਤੇ ਕਿਹੜੀ ਦੁਨੀਆ ਵਸਾਣੀ ਹੈ? ਉਹ ਕਿਹੜੇ ਪਲਾਟ ਲੈਣ ਵਾਲੇ ਲੋਕ ਨੇ, ਉਹ ਦੱਸ ਤੇ ਦਿਓ। ਉਹ ਤੁਹਾਡੇ ਕੋਲ ਐਪਲੀਕੇਸ਼ਨ ਹੈਗੀ ਹੈ? ਇਹ ਅਗਲੇ 200 ਸਾਲ ਨਹੀਂ ਬਣ ਸਕਦੀ। 200 ਸਾਲ 50,000 ਏਕੜ ਤੇ ਕਲੋਨੀ ਨਹੀਂ ਬਣ ਸਕਦੀ। ਔਰ ਤੁਸੀਂ ਕਿਸਾਨ ਕੋਲੋਂ ਜ਼ਮੀਨ ਖੋਹ ਕੇ ਕੱਲੀ ਇੱਕ ਚਿੱਠੀ ਦੇ ਨਾਲ, ਜਿਸ ਤਰ੍ਹਾਂ ਹਜੇ ਤੱਕ ਰਣਜੀਤ ਐਵਨਿਊ ਤੇ ਨਿਊ ਅੰਮ੍ਰਿਤਸਰ ਦੇ ਐਲਡੀਪੀ ਘੁੰਮਣ ਡੇ ਨੇ, ਪੂਰਾ ਪੰਜਾਬ ਨੂੰ ਐਲਡੀਪੀ ਬਣਾਉਣਾ ਚਾਹੁੰਦੇ, ਲੋਕਲ ਡਿਸਪਲੇਸਮੈਂਟ।
ਮਨਸ਼ਾ ਕੀ ਹੈ ਸਰਕਾਰ ਦੀ?
ਸਰਕਾਰ ਦੀ ਮਨਸ਼ਾ ਹੈ ਵੱਡੇ ਵੱਡੇ ਬੰਬਈ, ਹੈਦਰਾਬਾਦ, ਦਿੱਲੀ ਦੇ ਭੂ ਮਾਫੀਆ ਕੋਲ ਪੰਜਾਬ ਦੀ ਜ਼ਮੀਨ ਨੂੰ ਗਿਰਵੀ ਰੱਖਣ ਦੀ। ਅੱਜ ਨਵੀਂ ਖਬਰ ਆਈ ਹੈ, ਹਜੇ ਉਹਦੀ ਪੁਸ਼ਟੀ ਮੈਂ ਕਿਹਾ ਕਰੋ ਕਿ ਬੈਂਕਾਂ ਨੂੰ ਕਿਹਾ ਜਾ ਰਿਹਾ ਹੈ, ਜਿਹੜੀ ਅਧਿਕ੍ਰਿਤ ਜ਼ਮੀਨ ਕੀਤੀ ਹੈ, ਉਹਦੇ ਤੇ ਕਰਜ਼ਾ ਦਿਓ ਡਿਵੈਲਪਮੈਂਟ ਵਾਸਤੇ। ਜਦੋਂ ਜ਼ਮੀਨ ਤੇ ਵਸਣ ਵਾਲਾ ਬੰਦਾ ਹੀ ਨਹੀਂ ਕੋਈ ਹੈਗਾ, ਤੇ ਕਲੋਨੀ ਕਿੱਥੇ ਬਣਾਣੀ ਹੈ? ਉਹ ਕਲੋਨੀ ਕਿੰਨੇ ਲੈਣੀ ਹੈ? ਮੈਂ ਜਗਰਾਉਂ 'ਚ ਦੇਖ ਕੇ ਆਇਆ ਭਗਵੰਤ ਮਾਨ ਸਾਹਿਬ, ਸ਼ੂਗਰ ਮਿਲ ਦੀ ਕਲੋਨੀ ਬਣੀ ਹੈ, ਇੱਕ ਪਲਾਟ ਵੀ ਪਿਛਲੇ 15 ਸਾਲਾਂ 'ਚ ਉੱਥੇ ਨਹੀਂ ਬਣ ਪਾਇਆ। ਹਜੇ ਅੱਧੀ ਰਣਜੀਤ ਐਵਨਿਊ ਖਾਲੀ ਪਈ ਹੈ, ਨਿਊ ਅੰਮ੍ਰਿਤਸਰ ਖਾਲੀ ਪਿਆ। ਇਹ ਕਿਹਨਾਂ ਵਾਸਤੇ ਵਸਾਣਾ ਚਾਹ ਰਹੇ?
ਪੰਜਾਬ ਦੇ ਅੰਦਰ ਫਾਈਨੈਂਸ਼ੀਅਲੀ ਤੁਸੀਂ ਪੰਜਾਬ ਨੂੰ ਕਮਰ ਤੋੜ ਚੁੱਕੇ ਹੋ। ਨਵਾਂ ਮਕਾਨ ਤੇ ਉਹ ਲਏਗਾ ਜਿੱਥੇ ਸਮਰਿੱਧੀ ਹੋਏਗੀ। ਇੰਡਸਟਰੀ ਐਸੇ 20,000 ਏਕੜ ਦੀ ਤੁਹਾਡੀ ਪਲੈਨਿੰਗ ਹੈ, ਉਹ ਇੰਡਸਟਰੀ ਲਾਣੀ ਕਿੰਨੇ ਹੈ? ਅੱਗੇ ਦੇ ਇੰਡਸਟਰੀਅਲ ਏਰੀਆ 'ਚ ਪਲਾਟ ਖਾਲੀ ਪਏ ਨੇ। ਅਜੇ ਤੱਕ ਗੋਇੰਦਵਾਲ ਤੇ ਇੰਡਸਟਰੀਅਲ ਹੱਬ ਬਣ ਨਹੀਂ ਪਾਇਆ 50 ਸਾਲਾਂ 'ਚ। ਨਾ ਭਸਮਾਓ ਪੰਜਾਬ ਨੂੰ, ਨਾ ਬੇੜਾ ਗਰਕ ਕਰੋ ਪੰਜਾਬ ਦਾ। ਇਹ ਕਿਸਾਨਾਂ ਦੀ ਜ਼ਮੀਨ ਤੇ ਜਬਰਨ ਕਬਜ਼ੇ ਨਾ ਕਰੋ। ਇਹ ਲੈਂਡ ਪੂਲਿੰਗ ਨਹੀਂ, ਲੈਂਡ ਲੂਟ ਯੋਜਨਾ, ਔਰ ਭਾਰਤੀ ਜਨਤਾ ਪਾਰਟੀ ਇਸ ਲੈਂਡ ਲੂਟ ਯੋਜਨਾ ਦਾ ਵਿਰੋਧ ਕਰਦੀ ਹੈ ਔਰ ਅਸੀਂ ਕਿਸਾਨਾਂ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਖੜੇ ਹਾਂ ਔਰ ਕਿਸੇ ਵੀ ਸੂਰਤ 'ਚ 1 ਇੰਚ ਜ਼ਮੀਨ ਵੀ ਜਬਰਨ ਕਬਜ਼ਾ ਨਹੀਂ ਕਰਨ ਦਿਆਂ।
ਅੱਛਾ, ਇੱਕ ਕੇਜਰੀਵਾਲ ਮਾਡਲ ਕਿਤਾਬ ਜਿਹੜੀ ਹੈ, ਕੇਜਰੀਵਾਲ ਸਾਹਿਬ ਨੇ ਪੰਜਾਬੀ 'ਚ ਉਹਨੂੰ ਪੰਜਾਬ 'ਚ ਲਾਂਚ ਕੀਤਾ, ਕਹਿੰਦੇ ਲੋਕਾਂ ਨੂੰ ਪ੍ਰੇਰਨਾ ਮਿਲੇਗੀ।
ਕੇਜਰੀਵਾਲ ਮਾਡਲ ਦਾ ਮਤਲਬ ਹੈ ਯਮੁਨਾ 'ਚ ਜ਼ਹਿਰ ਘੋਲੋ। ਕੇਜਰੀਵਾਲ ਮਾਡਲ ਦਾ ਮਤਲਬ ਹੈ ਸ਼ਰਾਬ ਘੋਟਾਲਾ ਔਰ ਕੇਜਰੀਵਾਲ ਮਾਡਲ ਹੈ ਸਕੂਲਾਂ ਦੇ ਬਣਾਉਣ 'ਚ ਡਕੈਤੀ। ਕੇਜਰੀਵਾਲ ਮਾਡਲ ਹੈ ਗਰੀਬਾਂ ਦਾ ਪੈਸਾ, ਟੈਕਸ ਦਾ ਪੈਸਾ ਸ਼ੀਸ਼ ਮਹਿਲ ਤੇ ਲਾਣਾ। ਕੇਜਰੀਵਾਲ ਮਾਡਲ ਦਾ ਮਤਲਬ ਹੈ ਕਿ ਆਪਣੇ ਸਟੇਟ ਦਾ ਹੈਲਥ ਦਾ ਸਰਮਾਇਆ ਡਿਸਪਰਿਨ ਦੇਣ ਵਾਲੀਆਂ ਡਿਸਪੈਂਸਰੀਆਂ ਨੂੰ ਵੰਡ ਦੇਣਾ। ਕੇਜਰੀਵਾਲ ਮਾਡਲ ਦਾ ਮਤਲਬ ਹੈ ਇੰਸਟੀਟਿਊਸ਼ਨਲਾਈਜ਼ ਕਰਪਸ਼ਨ। ਕੇਜਰੀਵਾਲ ਮਾਡਲ ਦਾ ਮਤਲਬ ਹੈ ਅਫਰਾ ਤਫਰੀ, ਜਿਹੜਾ ਕਿ ਪੂਰੀ ਦਿੱਲੀ ਨੇ ਨਕਾਰਤਾ ਔਰ ਧੱਕੇ ਮਾਰ ਕੇ ਕੇਜਰੀਵਾਲ ਸਾਹਿਬ ਨੂੰ ਕੱਢਤਾ। ਜਿਹੜੇ ਦਿੱਲੀਓਂ ਕੱਢੇ, ਹੁਣ ਪੰਜਾਬ 'ਚ ਆ ਕੇ ਬਹਿ ਗਏ। ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਸਾਹਿਬ, ਤੁਹਾਡਾ 10 ਸਾਲ ਤੋਂ ਜ਼ਿਆਦਾ ਰਾਜ ਰਿਹਾ ਹੈ, ਕਿੰਨੇ ਕਾਲਜ, ਮੈਡੀਕਲ ਕਾਲਜ, ਕਿੰਨੇ ਹਸਪਤਾਲ, ਕਿੰਨੇ ਸਕੂਲ, ਕਿੰਨੇ ਕਾਲਜ, ਕਿੰਨੀਆਂ ਆਈਟੀਆਈ, ਕਿੰਨੇ ਇੰਡਸਟਰੀ ਦਿੱਲੀ 'ਚ ਲਿਆਂਦੀ? ਇੱਕ ਵੀ ਨਹੀਂ। ਕੇਜਰੀਵਾਲ ਮਾਡਲ ਦਾ ਮਤਲਬ ਹੈ ਕਿ ਦੇਸ਼ ਦਾ ਨਿਆਇਆਲੇ ਕੋਰਟ 'ਚ ਖੜਾ ਹੋ ਕੇ ਕਹਿੰਦਾ ਕੇਜਰੀਵਾਲ ਸਾਹਿਬ ਨੂੰ, ਕਟਘਰੇ 'ਚ ਖੜੇ ਨੇ, ਕਟਹਿਰੇ 'ਚ ਖੜਾ ਕਰਕੇ ਕਹਿੰਦਾ, "Kejriwal, as a chief minister you are a corrupt. Kejriwal, as a president Aam Aadmi Party you are corrupt." ਇਹ ਆਪ ਦਾ ਪਾਰਟੀ ਹੈ, ਦਿੱਲੀ ਬਰਬਾਦ ਕਰਕੇ ਆਈ। ਅੱਜ ਜਾ ਕੇ ਦੇਖੋ, ਉਹੀ ਯਮੁਨਾ, ਉਹੀ ਅਫਸਰ ਹੈ, ਅੱਜ ਉੱਥੇ ਸਫਾਈ ਹੋ ਗਈ।
ਪਰ ਉਹ ਕਹਿੰਦੇ ਮੈਂ ਤੇ ਝੁੱਗੀਆਂ 'ਚ ਸੌਂ ਸੌਂ ਕੇ ਇਹ ਜਿਹੜਾ ਮਾਡਲ ਤਿਆਰ ਕੀਤਾ ਹੈ।
ਤੁਸੀਂ ਮਾਡਲ ਦੇਖ ਹੀ ਲਿਆ, ਦਿੱਲੀ ਦੇ ਅੰਦਰ ਉਹ ਮਾਡਲ ਨੂੰ ਲੋਕਾਂ ਨੇ ਧੱਕੇ ਮਾਰੇ ਹੈ ਔਰ ਉਹ ਮਾਡਲ ਪੰਜਾਬ 'ਚ ਵੀ ਧੱਕਾ ਖਾ ਰਿਹਾ।
ਅੱਛਾ, ਉਹ 10 ਲੱਖ ਕਿਸ ਤਰ੍ਹਾਂ ਦੇਖਦੇ ਹੋ?
ਅਮਨ ਕਾਨੂੰਨ ਦੀ ਸਥਿਤੀ ਕਿਸ ਤਰ੍ਹਾਂ ਦੇਖਦੇ
ਐਸਾ ਹੈ ਕਿ ਜੀ ਅਮਨ ਕਾਨੂੰਨ ਦੀ ਸਥਿਤੀ ਤੇ ਹੈ ਜੇ ਕਿ ਪੰਜਾਬ 'ਚ ਕਾਨੂੰਨ ਵਿਵਸਥਾ ਦਾ ਨਹੀਂ, ਗੋਲੀਆਂ ਦਾ ਤੇ ਗੈਂਗਸਟਰਾਂ ਦਾ ਰਾਜ ਹੈ। ਅਮਨ ਚੈਨ ਨਹੀਂ, ਰੋਜ਼ ਅਰਥੀਆਂ ਤੇ ਅਸਥੀਆਂ ਨਿਕਾਲਣ ਦਾ ਰਾਜ ਆਇਆ। ਇਹ ਅਸਥੀਆਂ ਔਰ ਅਰਥੀਆਂ ਬੰਦਿਆਂ ਦੀਆਂ ਜ਼ਰੂਰ ਨਿਕਲ ਰਹੀਆਂ, ਲੇਕਿਨ ਇਹ ਅਸਥੀਆਂ ਔਰ ਅਰਥੀਆਂ ਭਗਵੰਤ ਮਾਨ ਦੇ ਪ੍ਰਸ਼ਾਸਨ ਦੀਆਂ। ਜਿਹੜੀ ਸਰਕਾਰ ਸੁਰੱਖਿਆ ਨਹੀਂ ਦੇ ਸਕਦੀ, ਜਿਹੜੀ ਸਰਕਾਰ ਆਪਣੇ ਸਿਟੀਜ਼ਨਸ ਨੂੰ ਨਿਆਂ ਨਹੀਂ ਦੇ ਸਕਦੀ, ਜਿਹੜੀ ਸਰਕਾਰ ਗੈਂਗਸਟਰਸ ਤੋਂ ਆਪਣੇ ਬੰਦਿਆਂ ਨੂੰ ਬਚਾ ਨਹੀਂ ਸਕਦੀ, ਉਹ ਸਰਕਾਰ ਕੀ ਕਰ ਸਕਦੀ ਹੋਏਗੀ? ਜਿਨ੍ਹਾਂ ਨੇ ਪੰਜਾਬ ਦੀ ਬਹਾਦਰ ਪੁਲਿਸ ਦੇ ਹੱਥ ਬੰਨੇ ਹੋਏ, ਹਰ ਫਰੰਟ ਤੇ ਫੇਲ, ਔਰ 3.5 ਸਾਲ ਹੋ ਗਏ। ਮੈਨੂੰ ਤੁਸੀਂ ਦੱਸੋ, ਅੱਜ ਤੋਂ ਕਦੀ ਕਿਸੇ ਨੇ ਗੈਂਗਸਟਰ ਦਾ ਨਾਂ ਸੁਣਿਆ ਸੀ? ਰੰਗਦਾਰੀ ਦਾ ਨਾਂ ਸੁਣਿਆ ਸੀ?
ਉਹ ਕਹਿੰਦੇ ਕਿ ਇਹ ਜ਼ਿਆਦਾਤਰ ਜਿਹੜੇ ਗੈਂਗਸਟਰ ਨੇ ਬੀਜੇਪੀ ਦੇ ਜਿਹੜੇ
ਮੇਰਾ ਬੇਨਤੀ ਹੈ ਕਿ ਗੈਂਗਸਟਰ ਕੱਢ ਕੇ ਰਿਕਾਰਡ ਲਿਆਓ, ਆਸ-ਪਾਸ ਲੱਗਦੀਆਂ ਸਟੇਟਾਂ ਕਰੇ ਘਟਨਾ ਹੁੰਦੀ ਹੋਵੇ। ਆਪਾਂ ਤਸ਼ੱਦਦ ਕਰਨੇ ਪਏ ਆ, ਸਾਡੇ ਕੋਲ ਪੰਜਾਬ ਸਮੇਟਿਆ ਨਹੀਂ ਜਾ ਰਿਹਾ। ਨੌਸਿਖੀਏ, ਨਲਾਇਕ, ਨਾਕਾਮਯਾਬ ਲੋਕ ਅੱਜ ਪੰਜਾਬ ਦੀ ਸਰਕਾਰ 'ਚ ਬੈਠੇ ਨੇ, ਜਿਹਦੀ ਬਦੌਲਤ ਇਹ ਲਾਅ ਐਂਡ ਆਰਡਰ ਅੱਜ ਹਾਸ਼ੀਏ ਤੇ ਪਹੁੰਚ ਗਿਆ। ਔਰ ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਪੰਜਾਬ 'ਚ ਕਾਨੂੰਨ ਦਾ ਨਹੀਂ, ਗੋਲੀਆਂ ਦਾ ਔਰ ਗੁੰਡਿਆਂ ਦਾ ਰਾਜ।
ਅੱਛਾ, ਇੱਕ ਹੋਰ ਸਵਾਲ ਹੈ, 10 ਲੱਖ ਦਾ ਇੰਸ਼ੋਰੈਂਸ ਦਿੱਤਾ ਹੈ, ਉਹ ਕਹਿੰਦੇ ਜੀ ਹਰ
ਸਰ, ਉਹਦਾ ਪ੍ਰਾਰੂਪ ਤੇ ਆਉਣ ਦਿਓ। 1100 ਵੀ ਕਹਿੰਦੇ ਸੀ ਆਏਗਾ, ਆ ਗਿਆ? ਮੈਨੂੰ ਤੇ ਸਰਕਾਰ ਤੇ ਵਿਸ਼ਵਾਸ ਹੀ ਨਹੀਂ। ਕੋਈ ਸਕੀਮ ਦਿਖਾਣ ਕਿਰੇ ਔਰ ਕਿਸੇ ਘਰ ਪਹੁੰਚਿਆ?
ਕਹਿੰਦੇ 2 ਅਕਤੂਬਰ ਤੋਂ ਅਸੀਂ ਦੇ ਰਹੇ ਹਾਂ ਜੀ।
ਮੈਂ ਕਿੱਥੋਂ ਦੇ ਰਹੇ ਨੇ? 1 ਲੱਖ ਕਰੋੜ ਰੁਪਏ ਦਾ ਕਰਜ਼ਾ ਲਿੱਤਾ ਪੰਜਾਬ ਸਰਕਾਰ ਤਨਖਾਹਾਂ ਦੇਣ ਵਾਸਤੇ, ਜੇ ਤਾਜ਼ਾ ਤਾਜ਼ਾ ਦੇਣਾ ਕਿੱਥੋਂ ਹੈ? ਕੋਈ ਦੱਸਣ ਤੇ ਸਹੀ।
ਕਹਿੰਦੇ 65 ਲੱਖ ਪਰਿਵਾਰਾਂ ਨੂੰ ਇਹਦਾ ਫਾਇਦਾ ਮਿਲੇਗਾ।
ਮੈਂ ਕਿਹਾ ਜੀ ਜ਼ਰੂਰ ਦੇਣ, ਅਸੀਂ 5 ਲੱਖ ਦੀ ਸਕੀਮ ਲਿਆਂਦੀ ਹੈ, ਰੱਬ ਕਰੇ ਲਿਆਣ, ਲੇਕਿਨ ਕੁਝ ਦਿਖਾਣ ਤੇ ਸਹੀ ਕਿ ਇਹ ਉਸ ਤਰ੍ਹਾਂ ਹੀ 1000 ਰੁਪਏ ਦਾ ਵੇਲੇ 1100 ਕਿਹਾ, ਆਇਆ ਕੁਛ ਨਹੀਂ।
ਅੱਛਾ, ਇੱਕ ਭਗਵੰਤ ਮਾਨ ਹੋਰ ਗੱਲ ਕਹਿ ਰਹੇ ਨੇ ਕਿ ਰੰਗਲਾ ਪੰਜਾਬ ਹੁਣ ਬਣਿਆ, ਕਿਉਂਕਿ ਜਿਹੜੇ
ਰੰਗਲਾ ਨਹੀਂ, ਭਗਵੰਤ ਮਾਨ ਸਾਹਿਬ ਨੇ ਮੇਰਾ ਪੰਜਾਬ, ਮੇਰੀ ਮਾਤਰ ਭੂਮੀ ਕੰਗਲਾ ਕਰਤੀ।